ਉਹ ਟਰੈਕਟਰ ਖੜਾ ਅੱਗੇ, ਉਹਨੇ ਬਹੁਤ ਸਪੀਡ 'ਚ ਆ ਰਿਹਾ ਸੀ ਕਹਿੰਦੇ।
ਅੱਛਾ। ਹੂੰ।
ਬਾਈ ਕੰਮ ਕਰਨ ਦਾ ਸੀਗਾ ਵਾ ਪੈਲਸਾਂ ਦੇ ਵਿੱਚ ਵੇਟਰੀ ਕਰੀਦਾ ਤੇ ਆ ਸਟੇਡੀਅਮ ਦੇ ਵਿੱਚ ਮੈਚ ਖੇਡਣ ਆਇਆ ਸੀਗਾ। ਸਵੇਰੇ ਹੀ ਮੈਨੂੰ ਕਹਿ ਕੇ ਆਇਆ ਵਾ ਉਰੇ ਹੈ। ਮੈਂ ਵੀ ਨਾਲ ਨਾਲ ਕੰਮ ਤੇ ਆ ਰਿਹਾ ਸੀਗਾ ਤੇ ਮੈਨੂੰ ਫੋਨ ਕਰਿਆ ਉਰੋਂ ਕਿਸੇ ਵੀਰੇ ਨੇ, ਕਹਿੰਦੇ ਵੀ ਤੇਰੇ ਭਰਾ ਦਾ ਐਕਸੀਡੈਂਟ ਹੋ ਗਿਆ, ਸੱਟ ਲੱਗੀ। ਮੈਂ ਸਿੱਧਾ ਇੱਧਰ ਨੂੰ ਆ ਗਿਆ ਤੇ ਉਰੇ ਆ ਕੇ ਦੇਖਿਆ ਮੇਰੇ ਭਾਈ ਦੀ ਡੈੱਡ ਬੋਡੀ ਪਈ ਸੀਗੀ। ਤੇ ਹਾਂਜੀ, ਉਮਰ ਇਹਦੀ 28 29 ਸਾਲ ਉਮਰ ਸੀਗੀ ਜੀ। ਘਰ 'ਚ ਦੋ ਭਰਾ ਰਹਿ ਗਏ ਜੀ, ਅਸੀਂ ਤਿੰਨ ਭਰਾ ਸੀਗੇ, ਇੱਕ ਪਿਤਾ ਜੀ। ਨਹੀਂ, ਅਨਮੈਰਿਡ ਸੀਗਾ ਜੀ। ਇਹ ਸਾਰੀ ਪੱਠੇ ਵਾਲਿਆਂ ਦੀ ਅਣਗਹਿਲੀ ਆ ਜੀ। ਜੋ ਟਰਾਲੀ ਚਲਾਉਂਦੇ ਨੇ ਡਰਾਈਵਰ ਜੀ, ਉਹ 4-4 5-5 ਹਜ਼ਾਰ ਇੱਟ ਪਾਉਂਦੇ ਨੇ ਤੇ ਨਸ਼ਾ ਕਰ ਲੈਂਦੇ ਨੇ। ਸਵੇਰੇ 3-3 ਵਜੇ ਟਰਾਲੀਆਂ ਖਿੱਚ ਦਿੰਦੇ ਨੇ, ਨਾ ਦੇਖਦੇ ਨੇ ਕਿ ਕੋਈ ਰੋਡ ਤੇ ਹੋਰ ਵੀ ਜਾ ਰਿਹਾ ਹੈ। ਤੇ ਉਹਨਾਂ ਨੇ ਮੇਰੇ ਭਰਾ ਨੂੰ ਉੱਤੇ ਟਾਇਰ ਚੜਾਤਾ। ਓ ਭਰਾਵਾ।
ਘਟਨਾ, ਇੱਕ ਟਰੈਕਟਰ ਆ ਰਿਹਾ ਸੀਗਾ ਇੱਟਾਂ ਵਾਲਾ, ਭੱਠੇ ਵਾਲਾ। ਉਹ ਕਹਿੰਦੇ ਬਹੁਤ ਸਪੀਡ 'ਚ ਆ ਰਹੇ, ਦੱਸਣ ਵਾਲੇ ਦੱਸ ਰਹੇ ਆ ਵੀ ਉਹੀ ਲਿਆ ਕੇ ਆਇਆ ਘਸੀਟ ਕੇ, ਉਹਨੇ ਬਹੁਤ ਬੁਰੀ ਤਰ੍ਹਾਂ ਜ਼ਖਮੀ ਕੀਤਾ ਉਹਨੂੰ। ਬੰਦੇ ਦੀਆਂ ਲੱਤਾਂ ਟੁੱਟ ਗਈਆਂ ਨੇ, ਮੌਤ ਹੋ ਚੁੱਕੀ ਆ। ਮੋਟਰਸਾਈਕਲ ਦਾ ਬਹੁਤ ਨੁਕਸਾਨ ਹੋਇਆ ਜੀ।
ਕਿੱਥੇ ਦਾ ਰਹਿਣ ਵਾਲਾ ਸੀਗਾ?
ਇਹ ਇੱਧਰ ਦੱਸ ਰਹੇ ਨੇ ਕਲਾਂ ਦਾ ਜੀ।
ਹੈ ਜੀ?
ਬਠੋਈ ਕਲਾਂ ਦਾ ਰਹਿਣ ਵਾਲਾ ਜੀ।
ਅੱਛਾ, ਮੌਕੇ ਤੇ ਮੌਤ ਹੋ ਗਈ ਹੈ?
ਮੌਕੇ ਤੇ ਮੌਤ ਹੋ ਗਈ, ਹਾਂਜੀ।
ਟਰਾਲੀ ਜ਼ਬਤ ਕਰ ਲਈ ਹੈ ਜੀ?
ਹਾਂਜੀ, ਟਰਾਲੀ ਦਾ ਬੰਦਾ ਮੌਕੇ ਤੇ ਫੜ ਲਿਆ ਗਿਆ।